ਕੋਈ ਗੱਲ ਨਹੀਂ, ਡੈਡੀ ਨਾਲ ਗੱਲ ਕਰਕੇ ਨਾ ਤੇ ਫੇਰ ਹੀ ਤਾਏ ਵੱਲ ਜਾਣਾ। ਤੂੰ ਆ ਜੀ ਨਾ ਵਿੱਚ।
ਆ ਜਾਓ ਤੂੰ, ਮੈਂ ਕਹਿਣ
ਕਹਿਣਾ ਵਾ ਵੀ ਤੁਸੀਂ ਆਪਣੀਆਂ ਮਰਜ਼ੀਆਂ ਕਰਦੇ ਜੀ।
ਕੋਈ ਗੱਲ ਨਹੀਂ।
ਆਹੋ।
ਤੂੰ ਰਹਿਣ ਦੇ ਅਜੇ ਇਦਾਂ ਹੀ, ਅਜੇ ਨਹੀਂ ਗੱਲ ਕਰਨੀ।
ਕੱਟ ਲਾਈ ਨਾਲੇ।
ਆ ਲਓ।
ਨਹੀਂ ਨਹੀਂ ਯਾਰ, ਲੱਭਦਾ ਕੋਈ
ਆਹ ਤਾਂ ਵਧੀਆ ਗੱਲ ਵਾ, ਮੈਂ ਕਹਿੰਦਾ ਜੇ ਲਵਲੀ ਕਰਾ ਦੇ ਨਾ ਕਿਤੇ ਰਿਸ਼ਤਾ।
ਕੰਮ ਹੀ ਕੋਈ?
ਆਹੋ, ਪਿੰਡ ਜਾਣਾ ਸੀ ਥੋੜਾ ਜਿਹਾ।
ਅੱਛਾ।
ਤੇ ਉਹ ਮੇਰੀ ਗੱਲ ਸੁਣ।
ਦੋ ਇੱਕ।
ਰਮਨ, ਸਾਨੂੰ ਵੀ ਚੰਗਾ ਲੱਗਾ, ਸਾਡਾ ਖਰਚਾ ਬਚ ਗਿਆ ਵਾ ਤੇ ਉਹ ਹੀ ਹੁਣੇ ਆਪਣਾ ਕੋਈ ਧੀ ਪੁੱਤ ਹੋਊਗਾ ਤੇ ਦੇਵਾਂਗੇ।
ਪਤਾ ਗੱਲ ਕੀ ਆ, ਇਹ ਹਰ ਕੋਈ ਨਹੀਂ ਸੋਚਦਾ।
ਕਿਉਂ?
ਵੀ ਛੇਤੀ ਛੇਤੀ ਦੀਦੀ ਕੋ ਜਾਈਏ, ਦੀਦੀ ਕਹਿੰਦੇ ਘਰ ਬੜਾ ਸੋਹਣਾ ਵਾ ਤੇ ਜੀ ਵੀ ਬੜੇ ਚੰਗੇ ਆ, ਨਾਲੇ ਵੇਖ ਕੇ ਤੇ ਆਈਏ।
ਗੱਲ ਤੇ
ਮੈਂ ਵੀ ਪੋਤੇ ਹੋ ਸੋਚਦੀ ਆ।
ਦੋ ਇੱਕ।
ਪੁੱਤ, ਤੂੰ ਆਪਣੇ ਨਾ ਪੜ੍ਹਾਈ ਵੱਲ ਧਿਆਨ ਦੇ।
ਭਾਜੀ।
ਵਨ।
ਜੋਤ ਪੁੱਤ, ਤੂੰ ਨਾ ਆਪਣੀ ਪੜ੍ਹਾਈ ਵੱਲ ਧਿਆਨ ਦੇ, ਵਾਂਡਿਆਂ ਵੁੰਡਿਆਂ ਵੱਲ ਖਿਆਲ ਦੜਾ ਡੜਾ।
ਵਨ।
ਜੋਤ ਪੁੱਤ, ਤੂੰ ਨਾ ਵਾਂਡਿਆਂ ਵੱਲ ਖਿਆਲ ਘੱਟ ਦਿਆ ਕਰ, ਆਪਣੀ ਪੜ੍ਹਾਈ ਵੱਲ ਵੱਧ ਦੇ।
ਨਹੀਂ ਵਨ।
ਜੋਤ ਪੁੱਤ, ਤੂੰ ਵਾਂਡਿਆਂ ਦਾ ਖਹਿੜਾ ਛੱਡ ਤੇ ਆਪਣੀ ਪੜ੍ਹਾਈ ਵੱਲ ਧਿਆਨ ਦੇ।
ਡੈਡ ਜੀ।
ਜਾਂ ਇਦਾਂ ਕਰਦੀ ਆ, ਵੀਰ ਨੂੰ ਕਹਿੰਨੀ ਆ ਵੀ ਦਸ ਕੁ ਹਜ਼ਾਰ ਰੁਪਈਆ ਦੇ ਦੇ, ਕੋਈ ਗੱਲ ਨਹੀਂ ਵਾਪਸ ਕਰ ਦਾਂਗੇ।
ਰੁਪਿੰਦਰ।
ਵਨ।
ਮੇਰਾ ਇਰਾਦਾ ਇਹ ਆ ਵੀ ਅੱਜ ਦੀਪ ਹਾਨੀ ਘਰ ਤੇ ਰੁਪਿੰਦਰ ਨਾਲ ਗੱਲ ਕਰਾਂ, ਇਹਨੂੰ ਸਮਝਾਵਾਂ। ਰੁਪਿੰਦਰ।
ਆ ਗਈ ਡੈਡੀ ਜੀ।
ਉਹ ਗੱਲ ਸੁਣੀ ਇੱਕ ਮਿੰਟ। ਲਵਲੀ ਗਿਆ।
ਹਾਂਜੀ ਡੈਡੀ ਜੀ, ਤੇ ਮੈਂ ਪਾਣੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ, ਪਾਣੀ ਪੀਨੇ ਆ। ਮੈਂ ਤੈਨੂੰ ਦੱਸਣਾ ਸੀਗਾ ਕਿ ਤੂੰ ਉਹਦੀ ਗੱਲ ਦਾ ਗੁੱਸਾ ਨਾ ਕਰਿਆ ਕਰ।
ਕੱਟ ਲਾ ਉਹ।
ਮੈਂ ਵੇਖਣ ਡਿਆ ਹਾਂ ਘਰ ਵਿੱਚ ਗੱਲਾਂ ਬਾਤਾਂ ਜੀਆਂ ਹੋਣ ਡਈਆਂ ਵਾਂ ਤੇ ਮੈਂ ਕਹਿੰਦਾ ਐਵੇਂ ਕਦੇ ਘਰ ਦਾ ਮਾਹੌਲ ਨਾ ਖਰਾਬ ਹੋਵੇ।
ਭਾਜੀ, ਸਿਨੇਮੈਟਿਕ ਚ ਕਰਾ।
ਮੈਂ ਵੇਖਣ ਡਿਆ ਹਾਂ ਰੁਪਿੰਦਰ, ਘਰ ਵਿੱਚ ਕਈ ਗੱਲਾਂ ਬਾਤਾਂ ਹੋਣ ਡਈਆਂ ਤੇ ਮੈਂ ਕਹਿੰਦਾ ਘਰ ਦਾ ਮਾਹੌਲ ਨਾ ਖਰਾਬ ਹੋਵੇ। ਉੱਦਾਂ ਤੇਰੇ ਵੱਲੋਂ ਮਾੜੀ ਨੀ ਗੀ ਉਹ, ਠੀਕ ਆ? ਉਹ ਵਧੀਆ ਤੇਰੇ ਨਾਲ ਬਿਹੇਵ ਕਰਦੀ ਆ।
ਨਹੀਂ ਨਹੀਂ ਡੈਡੀ ਜੀ।
ਬਸ।
ਵਨ।
ਨਹੀਂ ਨਹੀਂ ਡੈਡੀ ਜੀ, ਅਸੀਂ ਤਾਂ ਕਿਸੇ ਗੱਲ ਦਾ ਵੀ ਗੁੱਸਾ ਨਹੀਂ ਕੀਤਾ ਹੈਗਾ। ਸਾਨੂੰ ਪਤਾ ਆ ਕਿ ਮੰਮੀ ਜੀ ਸਾਡੇ ਬਾਰੇ ਚੰਗਾ ਹੀ ਸੋਚਦੇ ਆ, ਕੋਈ ਮਾੜਾ ਥੋੜਾ ਸੋਚਦੇ ਆ। ਬਾਕੀ ਗੱਲ ਇਹ ਆ ਵੀ ਇਹਨਾਂ ਨੇ ਵੀ ਸੋਚਿਆ ਵੀ ਚੱਲ ਆਪਾਂ ਸ਼ਾਮ ਨੂੰ ਆਏ। ਬਾਕੀ ਗੱਲ ਡੈਡੀ ਜੀ ਇਹ ਹੀ ਬਣਾਉਣੀ ਆ।
ਹਾਂ, ਨਾਲੇ ਲਵਲੀ ਵੀ ਆ ਜਾਂਦਾ ਵਾ, ਮੁੜ ਕੇ ਫਿਰ ਰੋਟੀ ਖਾਂਦੇ।
ਠੀਕ ਜੀ।
ਤੇ ਰੋਟੀ ਤੁਸੀਂ ਖਾ ਗਏ ਆ।
ਪੁੱਛ ਲੈਂਦੇ ਆ ਵੀ ਕੀ ਕੰਮ ਹੀ, ਦੱਸ ਦੂਗਾ।
ਹਾਂਜੀ। ਹਾਂਜੀ, ਪੁੱਛੋ ਹਾਂ ਮਾੜਾ ਜਿਹਾ ਉਹਨਾਂ ਨੂੰ।
ਚੱਲ ਮੈਂ ਜਾਂਦੀ ਆ, ਚੰਗਾ।
ਹਾਂਜੀ।
ਆ ਵੇਖ ਲਈ ਫਿਰ ਤੂੰ ਸਾਰਾ। ਚੱਲ ਪੁੱਤ, ਅੱਗ ਡਾ ਦੀ ਹੁਣ, ਚੰਗਾ। ਮੈਂ ਹੋ ਕੇ ਆਈ ਆਂ।
ਹਾਂਜੀ, ਤੁਸੀਂ ਜਾਓ।
ਚੱਲ ਵੇਖ ਲਓ, ਜੇ ਤਾਂ ਬੰਬੀ ਤੇ ਗਿਆ ਵਾ ਉੱਥੋਂ ਪੁੱਛ ਲਓ, ਜੇ ਘਰ ਵਾ ਤਾਂ ਘਰੋਂ ਪੁੱਛ ਲਓ।
ਉਹ
ਫਿਰ ਵੀ ਨਿਆਣਾ ਵਾ ਵਿਚਾਰਾ, ਕੋਈ ਕੰਮ ਹੀ ਆਇਆ ਹੋਊਗਾ।
ਓਏ ਆਇਆ ਤੇ ਕੰਮ ਹੀ, ਹੁਣ ਮੈਂ ਘਰ ਤੇ ਨਹੀਂ ਆ ਜਾਣਾ।
ਵਨ।
ਰਮਨ ਆਇਆ ਤੇ ਕਿਸੇ ਕੰਮ ਹੀ ਹੋਣਾ, ਪਰ ਘਰ ਨਹੀਂ ਆ ਮੈਂ ਜਾਣਾ।
ਮੈਂ ਤੇਰੇ ਵੱਲ ਆਇਆ ਹਾਂ ਵੀ ਤੂੰ ਕੱਲ ਆਇਆ ਸੀ ਘਰ ਤੇ ਉਹ ਪ੍ਰਾਹੁਣੇ ਹੁੰਦਿਆਂ ਤੂੰ ਗੱਲਬਾਤ ਨਹੀਂ ਕੀਤੀ, ਕੋਈ ਕੰਮ ਸੀ?
ਹਾਂਜੀ। ਉਹ ਕੰਮ ਤਾਂ ਆਇਆ ਜੀ ਕਿਹੜਾ ਹੋਣਾ ਵਾ, ਆਦਾ ਵਾ ਵੀ ਜੋਤ ਦਾ ਰਿਸ਼ਤਾ ਨਾ ਕਰਾਵਾਂ ਮੈਂ।
ਕਿੱਥੇ ਕਰਾਉਣ ਡਿਆ ਤੂੰ?
ਕੱਟ ਲਾ ਹੁਣ ਇੱਥੇ।
ਜੇ ਚੰਗਾ ਘਰ ਬਾਰ ਮਿਲ ਜੇ ਤੇ ਕਰਨਾ ਤੇ ਪੁੱਤ ਹੈ ਹੀ ਆ, ਅੱਜ ਨਾ ਕਰਾਂਗੇ ਤੇ ਹੋਰ ਸਾਲ ਨੂੰ ਕਰ ਲਾਂਗੇ।
ਬਸ ਬਸ।
One.
ਉਦਣ ਵੀ ਤਾਇਆ ਜੀ ਇਹੋ ਗੱਲ ਹੀ ਕਰਨ ਮੈਂ ਆਇਆ ਸੀ ਤੇ ਪਰ ਉਦਣ ਫਿਰ ਪ੍ਰਾਹੁਣੇ ਹੁਣੀ ਆਏ ਸੀ, ਪ੍ਰਾਹੁਣੇ ਹੁਣੀ ਆਏ।
ਅੱਛਾ। ਪ੍ਰਾਹੁਣੇ।
One.
ਉਹ ਤਾਇਆ ਜੀ ਉਦਣ ਹੀ ਮੈਂ ਇਹੋ ਗੱਲ ਕਰਨੀ ਸੀ ਤੇ ਪਰ ਮੈਂ ਜਦੋਂ ਘਰ ਗਿਆ ਤੇ ਉਦੋਂ ਪ੍ਰਾਹੁਣੇ ਤੇ ਉਹਨਾਂ ਦਾ ਆਪਣਾ ਕਾਰੋਬਾਰ ਵੀ ਬੜਾ ਵਾ ਤੇ ਮਾਂ ਪਿਓ ਦਾ ਹੈ ਨਹੀਂ ਆ ਵਿਚਾਰੇ ਦਾ।
ਅੱਛਾ। ਅੱਛਾ।
ਹੂੰ।
ਚੱਲ ਪੁੱਤ।
ਕੱਟ ਲਾਇਓ ਤੁਸੀਂ।
ਤੇ ਕਿਤੇ ਰੋਟੀ ਪਾਣੀ ਜੋਗੀ ਨਹੀਂ ਆ ਵੀ ਕਿਤੇ ਰੋਟੀ ਵੀ ਚੱਜ ਨਾਲ ਖਵਾਲ ਦਾਂਗੇ ਉਹਨਾਂ ਨੂੰ। ਲਵਲੀ ਪੁੱਤ, ਤੈਨੂੰ ਸਾਰਾ ਹੀ ਪਤਾ, ਸਾਡਾ ਤੇ ਇੱਥੇ ਰੋਟੀ ਪਾਣੀ ਨਹੀਂ ਪੂਰਾ ਹੋਣ ਡਿਆ, ਐਡੇ ਵੱਡੇ ਬੰਦਿਆਂ ਨਾਲ ਮੱਥਾ ਲਾ ਕੇ ਤੇ ਉਹਨਾਂ ਨੂੰ ਕਿੱਦਾਂ ਕੰਮ ਸਾਡਾ ਰੋਕ ਆਊਗਾ?
ਉਹ
ਲਵਲੀ ਪੁੱਤ।
ਤੇ ਬਾਕੀ ਇਹ ਆ ਵੀ ਮਾਂ ਪਿਓ ਅੱਗੇ ਵੀ ਤੁਹਾਨੂੰ ਦੱਸਿਆ ਉਹਦਾ ਹੈ ਨਹੀਂ ਆ, ਦਾਦੀ ਨੇ ਪਾਲਿਆ ਵਾ।
ਲਵਲੀ, ਪਤਾ ਗੱਲ ਕੀ ਆ?
ਕੱਟ ਲਾਇਓ ਤੁਸੀਂ ਕਿ ਵੀ ਕੋਈ ਗੱਲ ਨਹੀਂ, ਡੈਡੀ ਨਾਲ ਗੱਲ ਕਰਕੇ ਨਾ ਤੇ ਫੇਰ ਹੀ ਤਾਏ ਵੱਲ ਜਾਣਾ ਵਾ। ਤੂੰ ਆ ਜੀ ਨਾ ਵਿੱਚ।
ਆ ਜਾਓ ਮੈਂ ਕਹਿਣ
ਕਹਿਣਾ ਵਾ ਵੀ ਤੁਸੀਂ ਆਪਣੀਆਂ ਮਰਜ਼ੀਆਂ ਕਰਦੇ ਜੀ।
ਕੋਈ ਗੱਲ ਨਹੀਂ।
ਆਹੋ।
ਤੂੰ ਰਹਿਣ ਦੇ ਅਜੇ ਇਦਾਂ ਹੀ, ਅਜੇ ਨਹੀਂ ਗੱਲ ਕਰਨੀ।
ਕੱਟ ਲਾਈ ਨਾਲੇ।
ਆ ਲਓ।
ਨਹੀਂ ਨਹੀਂ ਯਾਰ, ਲੱਭਦਾ ਕੁਛ ਵੀ।
ਆਹ ਤਾਂ ਵਧੀਆ ਗੱਲ ਵਾ, ਮੈਂ ਕਹਿੰਦਾ ਜੇ ਲਵਲੀ ਕਰਾ ਦੇ ਨਾ ਕਿਤੇ ਰਿਸ਼ਤਾ।
ਕੰਮ ਹੀ ਕੋਈ?
ਆਹ ਪਿੰਡ ਜਾਣਾ ਸੀ ਥੋੜਾ ਜਿਹਾ।
ਅੱਛਾ।
ਤੇ ਉਹ ਮੇਰੀ ਗੱਲ ਸੁਣ।
ਦੋ ਇੱਕ।
ਰਮਨ, ਸਾਨੂੰ ਵੀ ਚੰਗਾ ਲੱਗਾ, ਸਾਡਾ ਖਰਚਾ ਬਚ ਗਿਆ ਵਾ ਤੇ ਉਹ ਹੀ ਹੁਣੇ ਆਪਣਾ ਕੋਈ ਧੀ ਪੁੱਤ ਹੋਊਗਾ ਤੇ ਦੇਵਾਂਗੇ।
ਪਤਾ ਗੱਲ ਕੀ ਆ, ਇਹ ਹਰ ਕੋਈ ਨਹੀਂ ਸੋਚਦਾ।
ਕਿਉਂ?
ਵੀ ਛੇਤੀ ਛੇਤੀ ਦੀਦੀ ਕੋ ਜਾਈਏ, ਦੀਦੀ ਕਹਿੰਦੇ ਘਰ ਬੜਾ ਸੋਹਣਾ ਵਾ ਤੇ ਜੀ ਵੀ ਬੜੇ ਚੰਗੇ ਆ, ਨਾਲੇ ਵੇਖ ਕੇ ਤੇ ਆਈਏ।
ਗੱਲ ਤੇ
ਮੈਂ ਵੀ ਪੁੱਤ ਇਹੋ ਸੋਚਦੀ ਆ।
ਦੋ ਇੱਕ।
ਪੁੱਤ, ਤੂੰ ਆਪਣੇ ਨਾ ਪੜ੍ਹਾਈ ਵੱਲ ਧਿਆਨ ਦੇ।
ਭਾਜੀ।
One.
ਜੋਤ ਪੁੱਤ, ਤੂੰ ਨਾ ਆਪਣੀ ਪੜ੍ਹਾਈ ਵੱਲ ਧਿਆਨ ਦੇ, ਵਾਂਡਿਆਂ ਵੁੰਡਿਆਂ ਵੱਲ ਖਿਆਲ ਦੜਾ ਡੜਾ।
One.
ਜੋਤ ਪੁੱਤ, ਤੂੰ ਨਾ ਵਾਂਡਿਆਂ ਵੱਲ ਖਿਆਲ ਘੱਟ ਦਿਆ ਕਰ, ਆਪਣੀ ਪੜ੍ਹਾਈ ਵੱਲ ਵੱਧ ਦੇ।
ਨਹੀਂ ਵਨ।
ਜੋਤ ਪੁੱਤ, ਤੂੰ ਵਾਂਡਿਆਂ ਦਾ ਖਹਿੜਾ ਛੱਡ ਤੇ ਆਪਣੀ ਪੜ੍ਹਾਈ ਵੱਲ ਧਿਆਨ ਦੇ।
ਡੈਡ ਜੀ।
ਜਾਂ ਇਦਾਂ ਕਰਦੀ ਆ, ਵੀਰ ਨੂੰ ਕਹਿੰਦੀ ਆ ਵੀ ਦਸ ਕੁ ਹਜ਼ਾਰ ਰੁਪਈਆ ਦੇ ਦੇ, ਕੋਈ ਗੱਲ ਨਹੀਂ ਵਾਪਸ ਕਰ ਦਾਂਗੇ।
ਰੁਪਿੰਦਰ।
ਨਹੀਂ, ਏਦਾਂ ਸ਼ੁਰੂ ਕਰ ਲੈਣ ਭਾਜੀ, ਜਿੱਦਾਂ ਕਹਿਣ ਵੀ।
One.
ਮੇਰਾ ਇਰਾਦਾ ਇਹ ਆ ਵੀ ਅੱਜ ਦੀਪ ਹਾਨੀ ਘਰ ਤੇ ਰੁਪਿੰਦਰ ਨਾਲ ਗੱਲ ਕਰਾਂ, ਇਹਨੂੰ ਸਮਝਾਵਾਂ। ਰੁਪਿੰਦਰ।
ਆ ਗਈ ਡੈਡੀ ਜੀ।
ਉਹ ਗੱਲ ਸੁਣੀ ਇੱਕ ਮਿੰਟ।
ਲਵਲੀ ਗਿਆ।
ਹਾਂਜੀ ਡੈਡੀ ਜੀ, ਤੇ ਮੈਂ ਪਾਣੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ, ਪਾਣੀ ਪੀਨੇ ਆ। ਮੈਂ ਤੈਨੂੰ ਦੱਸਣਾ ਸੀਗਾ ਕਿ ਤੂੰ ਉਹਦੀ ਗੱਲ ਦਾ ਗੁੱਸਾ ਨਾ ਕਰਿਆ ਕਰ। ਮੈਂ ਵੇਖਣ ਡਿਆ ਹਾਂ ਘਰ ਵਿੱਚ ਗੱਲਾਂ ਬਾਤਾਂ ਜੀਆਂ ਹੋਣ ਡਈਆਂ ਵਾਂ ਤੇ ਮੈਂ ਕਹਿੰਦਾ ਐਵੇਂ ਕਦੇ ਘਰ ਦਾ ਮਾਹੌਲ ਨਾ ਖਰਾਬ ਹੋਵੇ।
ਭਾਜੀ ਸਿਨੇਮੈਟਿਕ ਚ
ਮੈਂ ਵੇਖਣ ਡਿਆ ਹਾਂ ਰੁਪਿੰਦਰ, ਘਰ ਵਿੱਚ ਕਈ ਗੱਲਾਂ ਬਾਤਾਂ ਹੋਣ ਡਈਆਂ ਤੇ ਮੈਂ ਕਹਿੰਦਾ ਘਰ ਦਾ ਮਾਹੌਲ ਨਾ ਖਰਾਬ ਹੋਵੇ। ਉੱਦਾਂ ਤੇਰੇ ਵੱਲੋਂ ਮਾੜੀ ਨੀ ਗੀ ਉਹ, ਠੀਕ ਆ? ਉਹ ਵਧੀਆ ਤੇਰੇ ਨਾਲ ਬਿਹੇਵ ਕਰਦੀ ਆ।
ਨਹੀਂ ਨਹੀਂ ਡੈਡੀ ਜੀ,
One.
ਨਹੀਂ ਨਹੀਂ ਡੈਡੀ ਜੀ, ਅਸੀਂ ਤਾਂ ਕਿਸੇ ਗੱਲ ਦਾ ਵੀ ਗੁੱਸਾ ਨਹੀਂ ਕੀਤਾ ਹੈਗਾ। ਸਾਨੂੰ ਪਤਾ ਆ ਕਿ ਮੰਮੀ ਜੀ ਸਾਡੇ ਬਾਰੇ ਚੰਗਾ ਹੀ ਸੋਚਦੇ ਆ, ਕੋਈ ਮਾੜਾ ਥੋੜਾ ਸੋਚਦੇ ਆ। ਬਾਕੀ ਗੱਲ ਇਹ ਆ ਵੀ ਇਹਨਾਂ ਨੇ ਵੀ ਸੋਚਿਆ ਵੀ ਚੱਲ ਆਪਾਂ ਸ਼ਾਮ ਨੂੰ ਆਏ। ਬਾਕੀ ਗੱਲ ਡੈਡੀ ਜੀ ਇਹ ਹੀ ਬਣਾਉਣੀ ਆ।
ਹਾਂ, ਨਾਲੇ ਲਵਲੀ ਵੀ ਆ ਜਾਂਦਾ ਵਾ, ਮੁੜ ਕੇ ਫਿਰ ਰੋਟੀ ਖਾਂਦੇ।
ਠੀਕ ਜੀ।
ਤੇ ਰੋਟੀ ਤੁਸੀਂ ਖਾ ਗਏ ਆ।
ਪੁੱਛ ਲੈਂਦੇ ਆ ਵੀ ਕੀ ਕੰਮ ਹੀ ਦੱਸ ਦੂਗਾ।
ਹਾਂਜੀ ਹਾਂਜੀ, ਪੁੱਛੋ ਹਾਂ ਮਾੜਾ ਜਿਹਾ ਉਹਨਾਂ ਨੂੰ।
ਚੱਲ ਮੈਂ ਜਾਂਦੀ ਆ, ਚੰਗਾ।
ਹਾਂਜੀ।
ਆ ਵੇਖ ਲਈ ਫਿਰ ਤੂੰ ਸਾਰਾ। ਚੱਲ ਪੁੱਤ ਅੱਗ ਡਾ ਦੀ ਹੁਣ, ਚੰਗਾ। ਮੈਂ ਹੋ ਕੇ ਆਈ ਆਂ।
ਹਾਂਜੀ, ਤੁਸੀਂ ਜਾਓ।
ਚੱਲ ਵੇਖ ਲਓ, ਜੇ ਤਾਂ ਬੰਬੀ ਤੇ ਗਿਆ ਵਾ ਉੱਥੋਂ ਪੁੱਛ ਲਓ, ਜੇ ਘਰ ਵਾ ਤਾਂ ਘਰੋਂ ਪੁੱਛ ਲਓ।
ਉਹ
ਫਿਰ ਵੀ ਨਿਆਣਾ ਵਾ ਵਿਚਾਰਾ, ਕੋਈ ਕੰਮ ਹੀ ਆਇਆ ਹੋਊਗਾ।
ਓਏ ਆਇਆ ਤੇ ਕੰਮ ਹੀ, ਹੁਣ ਮੈਂ ਘਰ ਤੇ ਨਹੀਂ ਆ ਜਾਣਾ।
One.
Raman ਆਇਆ ਤੇ ਕਿਸੇ ਕੰਮ ਹੀ ਹੋਣਾ, ਪਰ ਘਰ ਨਹੀਂ ਆ ਮੈਂ ਜਾਣਾ। ਮੈਂ ਤੇਰੇ ਵੱਲ ਆਇਆ ਹਾਂ ਵੀ ਤੂੰ ਕੱਲ ਆਇਆ ਸੀ ਘਰ ਤੇ ਉਹ ਪ੍ਰਾਹੁਣੇ ਹੁੰਦਿਆਂ ਤੂੰ ਗੱਲਬਾਤ ਨਹੀਂ ਕੀਤੀ, ਕੋਈ ਕੰਮ ਹੀ?
ਹਾਂਜੀ। ਉਹ ਕੰਮ ਤਾਂ ਆਇਆ ਜੀ ਕਿਹੜਾ ਹੋਣਾ ਵਾ, ਆਦਾ ਵਾ ਵੀ ਜੋਤ ਦਾ ਰਿਸ਼ਤਾ ਨਾ ਕਰਾਵਾਂ ਮੈਂ।
ਕਿੱਥੇ ਕਰਾਉਣ ਡਿਆ ਤੂੰ?
ਕੱਟ ਲਾ ਹੁਣ ਇੱਥੇ।
ਜੇ ਚੰਗਾ ਘਰ ਬਾਰ ਮਿਲ ਜੇ ਤੇ ਕਰਨਾ ਤੇ ਪੁੱਤ ਹੈ ਹੀ ਆ, ਅੱਜ ਨਾ ਕਰਾਂਗੇ ਤੇ ਹੋਰ ਸਾਲ ਨੂੰ ਕਰ ਲਾਂਗੇ।
ਬਸ ਬਸ।
One.
ਉਦਣ ਵੀ ਤਾਇਆ ਜੀ ਇਹੋ ਗੱਲ ਹੀ ਕਰਨ ਮੈਂ ਆਇਆ ਸੀ ਤੇ ਪਰ ਉਦਣ ਫਿਰ ਪ੍ਰਾਹੁਣੇ ਹੁਣੀ ਆਏ ਸੀ, ਪ੍ਰਾਹੁਣੇ ਹੁਣੀ ਆਏ ਸੀ।
ਅੱਛਾ। ਕਰਾਉਣੀ।
One.
ਉਹ ਤਾਇਆ ਜੀ ਉਦਣ ਹੀ ਮੈਂ ਇਹੋ ਗੱਲ ਕਰਨੀ ਸੀ ਤੇ ਪਰ ਮੈਂ ਜਦੋਂ ਘਰ ਗਿਆ ਤੇ ਉਦੋਂ ਪ੍ਰਾਹੁਣੇ ਤੇ ਉਹਨਾਂ ਦਾ ਆਪਣਾ ਕਾਰੋਬਾਰ ਵੀ ਬੜਾ ਵਾ ਤੇ ਮਾਂ ਪਿਓ ਦਾ ਹੈ ਨਹੀਂ ਆ ਵਿਚਾਰੇ ਦਾ।
ਅੱਛਾ। ਅੱਛਾ।
ਹੂੰ। ਕੱਟ ਲਾਇਓ ਤੁਸੀਂ।
ਚੱਲ ਪੁੱਤ, ਕਿਤੇ ਰੋਟੀ ਪਾਣੀ ਜੋਗੀ ਨਹੀਂ ਆ, ਕਿਤੇ ਰੋਟੀ ਵੀ ਚੱਜ ਨਾਲ ਖਵਾਲ ਦਾਂਗੇ ਉਹਨਾਂ ਨੂੰ। ਲਵਲੀ ਪੁੱਤ, ਤੈਨੂੰ ਸਾਰਾ ਹੀ ਪਤਾ, ਸਾਡਾ ਤੇ ਇੱਥੇ ਰੋਟੀ ਪਾਣੀ ਨਹੀਂ ਪੂਰਾ ਹੋਣ ਡਿਆ, ਐਡੇ ਵੱਡੇ ਬੰਦਿਆਂ ਨਾਲ ਮੱਥਾ ਲਾ ਕੇ ਤੇ ਉਹਨਾਂ ਨੂੰ ਕਿੱਦਾਂ ਕੰਮ ਸਾਡਾ ਰੁਕ ਆਊਗਾ।
ਉਹ
ਲਵਲੀ ਪੁੱਤ,
ਤੇ ਬਾਕੀ ਇਹ ਆ ਵੀ ਮਾਂ ਪਿਓ ਅੱਗੇ ਵੀ ਤੁਹਾਨੂੰ ਦੱਸਿਆ ਉਹਦਾ ਹੈ ਨਹੀਂ ਆ, ਦਾਦੀ ਨੇ ਪਾਲਿਆ ਵਾ।
ਲਵਲੀ ਪਤਾ ਗੱਲ ਕੀ ਆ?
ਕੱਟ ਲਾਇਓ ਤੁਸੀਂ ਕਿ।